ਅਮਨਦੀਪ ਸਿੰਘ ਜੀ।
ਅੱਛਾ, ਕੌਣ ਲੋਕ ਸੀ ਜਿਨ੍ਹਾਂ ਤੁਹਾਡੇ ਔਨ ਡਿਊਟੀ ਦੇ ਦੌਰਾਨ ਇਹ ਕੰਮ ਕੀਤਾ?
ਮੈਂ ਡਿਊਟੀ ਐਮਰਜੈਂਸੀ 'ਚ ਸੀਗਾ ਜੀ ਤੇ ਜ਼ਿਆਦਾ ਰਸ਼ ਹੋਣ ਕਰਕੇ ਮੈਂ ਮੁੰਡਾ ਤਾਂ ਤੋਂ ਇੱਕ ਵਾਰਡ 'ਚੋਂ ਹੋਰ ਮੰਗਾ ਲਿਆ ਜੀ ਆਪਦੇ ਕੋਲੇ। ਮੈਂ ਬਾਹਰ ਖੜ ਗਿਆ, ਮੈਂ ਇਹਨਾਂ ਨੂੰ ਰੋਟੀ ਦੇਈ, ਇਹ ਮੁੰਡਾ ਅੰਦਰ ਜਾ ਵੜਿਆ ਜੀ। ਇਹ ਉਹਨਾਂ ਨੂੰ ਕਹਿਣ ਲੱਗਿਆ ਵੀ ਵੀਰ ਜੀ, ਤੁਸੀਂ 7-8 ਜਣੇ ਹੋ, ਇੱਕ ਜਣਾ ਰਹੋ ਨਾਲ, ਵੱਧ ਤੋਂ ਦੋ ਜਣੇ ਰਹਿ ਜਾਓ, ਜੇ ਤੁਹਾਨੂੰ ਕੋਈ ਹੈਲਪ ਦੀ ਲੋੜ ਹੈ ਤਾਂ ਮੈਂ ਖੜ ਜਾਂਦਾ, ਵੀ ਇੱਦਾਂ ਨਹੀਂ ਕਰਨਾ। ਉਹ ਸਟਾਫ ਦੇ ਨਾਲ ਵੀ ਬਹੁਤ ਬਦਤਮੀਜ਼ੀ ਕਰ ਰਹੇ ਸੀਗੇ, ਗਾਲਾਂ ਗੂਲਾਂ ਕੱਢੀਆਂ ਸਟਾਫ ਨੂੰ। ਫਿਰ ਅਸੀਂ ਆਖਿਆ ਵੀ ਇੱਦਾਂ ਨਾ ਤੁਸੀਂ ਬੋਲੋ ਤੁਸੀਂ ਸਟਾਫ ਨੂੰ, ਵੀ ਅਸੀਂ ਵੀ ਡਿਊਟੀ ਤੇ ਖੜ੍ਹੇ, ਇਹ ਵੀ ਵਿਚਾਰੇ ਤੁਹਾਡੀ ਸੇਵਾ ਕਰ ਰਹੇ ਆ, ਡਿਊਟੀ ਕਰ ਰਹੇ ਆ ਤੁਹਾਡੇ ਲਈ। ਤੇ ਉਹ ਇੰਨਾ ਕਹਿਣ ਤੇ ਤੁਸੀਂ ਕੌਣ ਆ, ਫਿਰ ਇਹਦੇ ਠੁੱਡਾ ਮਾਰਿਆ, ਫਿਰ ਇਹਦੇ ਲੱਪੜ ਮਾਰਿਆ। ਫਿਰ ਇੰਨੇ 'ਚ ਮੈਂ ਗਿਆ, ਮੈਂ ਕਿਹਾ ਤੁਸੀਂ ਮਾਰ ਕਿਉਂ ਰਹੇ ਆ? ਫਿਰ ਸਾਨੂੰ ਕੁੱਟਿਆ ਜੀ ਉਹਨਾਂ ਨੇ, ਸਾਡੀਆਂ ਵਰਦੀਆਂ ਪਾੜਤੀਆਂ। ਫਿਰ ਅਸੀਂ ਮੁਲਾਜ਼ਮ ਹੋਰ ਚੌਂਕੀ 'ਚੋਂ ਸੱਦਣ ਗਏ ਜੀ, ਤਾਂ ਉਹਨਾਂ ਨਾਲ ਵੀ ਧੱਕਾਸ਼ਾਹੀ ਕਰੀ। ਫਿਰ ਇਹ ਘੱਟੋ ਘੱਟ 25-30 ਜਣੇ ਦੇ ਕਰੀਬ ਹੋ ਗਏ ਜੀ, ਹੋਰ ਬੰਦੇ ਆ ਗਏ, ਸਭ ਬੁਲਾ ਲਏ ਇਹਨਾਂ ਨੇ। ਸਾਡੇ ਨਾਲ ਮੁਲਾਜ਼ਮਾਂ ਨਾਲ ਵੀ, ਸਾਡੇ ਨਾਲ ਚੌਂਕੀ 'ਚ ਬੁਲਾਏ, ਗੁਰਮੇਲ ਸਿੰਘ ਨਾਲ ਵੀ ਬਹੁਤ ਧੱਕਾ ਮੁੱਕੀ ਕਰੀ, ਉਹਦੇ ਸੱਟਾਂ ਸੁੱਟਾਂ ਮਾਰੀਆਂ ਜੀ, ਨਹੁੰ ਨੂੰ ਵੱਜੇ ਆ ਉਹਦੇ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਤੇ ਅਸੀਂ ਇਹੀ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਸਰਕਾਰ ਵੱਲੋਂ, ਤੇ ਇਹ ਡਾਕਟਰ ਸਾਹਿਬ ਸਾਰੇ ਸੇਵਾ ਲਈ ਬੈਠੇ ਆ, ਲੋਕਾਂ ਲਈ ਬੈਠੇ ਆ, ਤੇ ਇਹਨਾਂ ਦੀ ਵਿਚਾਰਿਆਂ ਦੀ ਕੋਈ ਵੀ ਰਾਖੀ ਹੈ ਨਹੀਂ ਗੀ।
ਜਿਹੜੇ ਹਸਪਤਾਲ 'ਚ ਕੋਈ ਲੜਾਈ ਝਗੜਾ ਹੋਇਆ ਸੀ ਰਾਤ?
ਹਾਂ, ਮੇਰਾ ਨਾਮ ਅਜੇਪਾਲ ਸਿੰਘ ਐਸਆਈ, ਮੈਂ ਇੰਚਾਰਜ ਚੌਕੀ ਸਿਵਲ ਹਸਪੀਟਲ ਬਠਿੰਡਾ। ਤੇ ਰਾਤ ਕੋਈ ਅਰਸ਼ ਗਰਗ ਨਾਂ ਦਾ ਕੋਈ ਪੇਸ਼ੈਂਟ ਆਇਆ ਸੀਗਾ ਤੇ ਕੋਈ ਬੀੜ ਤਲਾਬ ਵੀ ਮੈਨੂੰ ਪਤਾ ਲੱਗਿਆ ਕੋਈ ਲੜਾਈ ਹੋਈ ਸੀ, ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੋਈ ਜੈਂਟਸ ਆਏ ਸੀ, ਕੋਈ ਉਹਨਾਂ ਦੀ ਮੈਡੀਸਨ ਲੈਣ ਪਿੱਛੇ ਕੋਈ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ ਸੀਗੀ, ਤੇ ਉਹ ਮੈਂ ਪੜਤਾਲ ਕਰਦਾ ਫਿਰਦਾ ਤੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਇਆ।
ਦੂਸਰੀ ਤੇ ਵੀ ਕਹਿੰਦੇ ਆ ਵੀ ਸਾਡੀ ਵੀ ਕੁੱਟਮਾਰ ਕੀਤੀ ਹੈਗੀ ਵੀ ਇੱਥੋਂ ਦੇ ਸਟਾਫ ਨੇ।
ਨਹੀਂ, ਚਲੋ ਸਾਰੀ ਪੜਤਾਲ ਕਰਾਂਗੇ, ਦੇਖੋ ਜਿਹਦਾ ਵੀ ਕਸੂਰ ਹੋਊਗਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਇਹਦੇ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਜਿਹੜਾ ਸਿਕਿਉਰਿਟੀ ਵਾਲੇ ਸੀ ਉਹ ਕੋਈ ਸ਼ਰਾਬ ਵੀ ਪੀਤੀ ਸੀਗੀ?
ਨਹੀਂ, ਸਿਕਿਉਰਿਟੀ ਵਾਲੇ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਇਹ ਨਾ ਪ੍ਰਾਈਵੇਟ ਬੰਦੇ ਕੋਈ ਵੀਡੀਓ ਬਣਾਉਣ ਲੱਗ ਗਏ ਸੀ ਵਿੱਚ ਆ ਕੇ। ਹਸਪੀਟਲ ਅੰਦਰ ਆਪਾਂ ਜਿੱਥੇ ਪੇਸ਼ੈਂਟ ਦਾ ਡਾਕਟਰ ਸਾਹਿਬ ਇਲਾਜ ਕਰਦੇ ਆ, ਤਾਂ ਉੱਥੇ ਆਪਾਂ ਜੇ ਹਜੂਮ ਇਕੱਠਾ ਹੋ ਕੇ ਜਾਊਗਾ, ਉਹ ਡਾਕਟਰ ਸਾਹਿਬ ਵੀ ਇਹੀ ਚੀਜ਼ ਕਹਿੰਦੇ ਨੇ ਵੀ ਉੱਥੇ ਜਾਣਾ ਮਨਾ ਹੁੰਦਾ, ਕਿਉਂਕਿ ਉੱਥੇ ਮਤਲਬ ਪੇਸ਼ੈਂਟ ਦਾ ਇਲਾਜ ਹੋ ਰਿਹਾ ਹੈ, ਤਾਂ ਉਹਨਾਂ ਨੇ ਕਿਹਾ ਹੋਣਾ ਵੀ ਤੁਸੀਂ ਜਿਹੜੇ ਭਾਈ ਫਾਲਤੂ ਬੰਦੇ ਆ, ਇੱਕ ਦੋ ਬੰਦੇ ਇਹਨਾਂ ਦੇ ਬਾਹਰ ਕੋਲੇ ਖੜ ਜਾਓ, ਬਾਕੀ ਬੰਦੇ ਬਾਹਰ ਜਾਓ।
ਸਰ, ਮੈਡੀਕਲ ਵੀ ਕਰਾਇਆ ਕੋਈ ਨਹੀਂ ਉਹਦਾ ਜੀ?
ਨਹੀਂ, ਉਹਨਾਂ ਨੇ ਕੀਤਾ, ਉਹ ਪੜਤਾਲ ਕਰਾਂਗੇ, ਸਾਰਾ ਕੁਝ ਵੇਖਾਂਗੇ, ਸਾਰਾ ਕੁਝ ਪੁੱਛਾਂਗੇ।
ਸਰ, ਕਿੰਨੇ ਘੰਟੇ ਜ਼ਰੂਰੀ ਹੁੰਦਾ ਕਰਾਉਣਾ ਵੀ ਮੈਡੀਕਲ?
ਉਹ ਕਰਾਈ ਜਾਂਦੇ ਹਾਂ ਅਸੀਂ, ਹੁਣ ਅਸੀਂ ਰਾਤ ਦੇ ਲੱਗੇ ਪਏ ਹਾਂ।
ਕੋਈ ਬਿਆਨ ਵਗੈਰਾ ਦਰਜ ਹੋਇਆ ਸਰ?
ਉਹ ਕਰਾ ਹੁਣ ਲਿਖਾਂਗੇ ਸਾਰਾ, ਹੁਣ ਜਿਹੜੇ ਕੋਈ ਰੁਕੇ ਬਰਗਾ ਜਾਂਦੇ ਹਾਂ ਅਸੀਂ, ਰੁਕੇ ਹਾਸਲ ਕਰਦੇ ਹਾਂ, ਜੋ ਵੀ ਬਣਦੀ ਕਾਰਵਾਈ ਸਹੀ ਕਰਾਂਗੇ ਬਿਲਕੁਲ।
ਹਾਂਜੀ, ਕੀ ਨਾਮ ਹੈ ਤੇ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ, ਕੀ ਮਾਮਲਾ ਸੀ?
ਮੇਰਾ ਨਾਮ ਜੀਵਨ ਲਾਲ ਹੈ ਜੀ ਤੇ ਕੱਲ ਅਸੀਂ ਰਾਤ ਤਕਰੀਬਨ 10:30 11 ਵਜੇ ਦੇ ਕਰੀਬ ਅਸੀਂ ਮੇਰੇ ਭਤੀਜੇ ਨੂੰ ਹਸਪੀਟਲ ਵਿੱਚ ਲੈ ਕੇ ਆਏ ਸੀ, ਜਿਸ ਤੇ ਮੈਡਮ ਡਾਕਟਰ ਨੇ ਉਹਨੂੰ ਡ੍ਰਿਪ ਲਗਾਉਣ ਵਾਸਤੇ ਕਿਹਾ ਸੀ। ਅਸੀਂ ਐਮਰਜੈਂਸੀ ਵਾਰਡ ਦੇ ਵਿੱਚ ਡ੍ਰਿਪ ਲਗਵਾ ਰਹੇ ਸੀ ਕਿਉਂਕਿ ਤੜਫਦਾ ਜ਼ਿਆਦਾ ਸੀਗਾ ਤੇ ਇਸ ਕਰਕੇ ਇੱਕ ਜਣੇ ਨੇ ਬਾਂਹ ਫੜੀ ਹੋਈ ਸੀ, ਦੋ ਜਣੇ ਨੇ ਇਹਨਾਂ ਨੂੰ ਫੜਿਆ ਹੋਇਆ ਸੀ। ਉਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਆਇਆ ਜਿਹਦੇ ਵਰਦੀ ਪਾਈ ਹੋਈ ਸੀ, ਸਾਨੂੰ ਨਹੀਂ ਪਤਾ ਉਹ ਸਿਕਿਉਰਿਟੀ ਗਾਰਡ ਹੈ ਕਿ ਪੁਲਿਸ ਮੁਲਾਜ਼ਮ ਹੈ। ਉਹਨੇ ਆ ਕੇ ਸਾਨੂੰ ਕਿਹਾ ਕਿ ਬਾਹਰ ਚੱਲੋ। ਅਸੀਂ ਆਖਿਆ ਭਾਈ ਸਾਹਿਬ ਅਸੀਂ ਡ੍ਰਿਪ ਲਗਵਾ ਦਈਏ ਤਾਂ ਇਸ ਤੋਂ ਬਾਅਦ ਅਸੀਂ ਬਾਹਰ ਚਲੇ ਜਾਵਾਂਗੇ। ਕਹਿੰਦਾ ਡ੍ਰਿਪ ਮੇਰੀ ਜ਼ਿੰਮੇਵਾਰੀ ਹੈ, ਮੈਂ ਲਗਵਾਉਂਗਾ, ਕਿਉਂਕਿ ਉਹਦੀ ਡਰਿੰਕ ਇੰਨੀ ਕੀਤੀ ਹੋਈ ਸੀ, ਉਹਦੇ ਪੈਰ ਥੱਲੇ ਨਹੀਂ ਲੱਗਦੇ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ, ਮੈਂ ਕਿਹਾ ਤੂੰ ਇੰਨੀ ਦਾਰੂ ਪੀਤੀ ਹੋਈ ਹੈ, ਤੂੰ ਬੋਤਲ ਕੀ ਲਵਾ ਦੇਗਾ, ਸਾਡੇ ਪੇਸ਼ੈਂਟ ਨੂੰ ਮਾਰੇਗਾ। ਇਸ ਤੋਂ ਖਫਾ ਹੋ ਕੇ ਸਾਡੇ ਤੇ ਉਸਨੇ ਵਾਰ ਕੀਤਾ ਅਤੇ ਤਿੰਨ ਚਾਰ ਪੰਜ ਸਾਥੀ ਹੋਰ ਬੁਲਾ ਲਏ ਜਿਹੜੇ ਕਿ ਲਾਠੀਆਂ ਸੋਟੀਆਂ ਲੈ ਕੇ ਆ ਗਏ। ਵਿੱਚੇ ਪੇਸ਼ੈਂਟ, ਵਿੱਚੇ ਸਾਨੂੰ, ਵਿੱਚੇ ਮੇਰੇ ਬੇਟੇ ਨੂੰ, ਮੇਰੇ ਭਰਾ ਨੂੰ, ਕਿ ਲੇਡੀਜ਼ ਤੱਕ ਵੀ ਨਹੀਂ ਉਹਨਾਂ ਨੇ ਛੱਡੇ। ਡਾਂਗਾ ਮਾਰ ਮਾਰ ਕੇ, ਡਾਂਗਾ ਮਾਰ ਮਾਰ ਕੇ ਸਾਡਾ ਬੁਰਾ ਹਾਲ ਕਰਤਾ ਆ। ਮੇਰੇ ਭਤੀਜੇ ਨੂੰ, ਜਿਹੜਾ ਪੇਸ਼ੈਂਟ ਸੀ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਸੀ, ਉਹਦੀ ਗਲੂਕੋਜ਼ ਵਾਲੀ ਬੋਤਲ ਦੀ ਪਾਈਪ ਤੋੜ ਕੇ ਬਲੱਡ ਸਾਰਾ ਡੁੱਲਦਾ ਸੀਗਾ, ਘੜੀਸ ਕੇ ਆ ਚੌਂਕੀ ਦੇ ਵਿੱਚ ਮੁੱਦਾ ਪਾ ਕੇ ਕੁੱਟਿਆ, ਜਿਹੜੀਆਂ ਉਹਦੀਆਂ ਢੂਹੀ ਤੇ ਸੱਟਾਂ ਹੈਗੀਆਂ, ਮੁੱਦਾ ਪਾ ਕੇ ਕੁੱਟਿਆ। ਫਿਰ ਜਾ ਕੇ ਮੈਂ ਉੱਤੇ ਬੈਠਾ, ਫਿਰ ਜਾ ਕੇ ਛੱਡਿਆ ਹੈਗਾ। ਤੇ ਇੰਨੀ ਡਰਿੰਕ ਕੀਤੀ ਹੋਈ ਸੀ ਉਹਨਾਂ ਦੀ ਕਿ ਇਹ ਤਾਂ ਕੱਲ ਕਤਲੇਆਮ ਹੀ ਕਰਦੇ, ਸਾਡਾ ਕਤਲੇਆਮ ਹੀ ਕਰਦਾ। ਅਸੀਂ ਇਹੋ ਜਿਹਾ ਕੱਲ ਦੇ ਬੈਠੇ ਆਂਗੇ। ਉਸ ਟਾਈਮ ਤੋਂ ਬਾਅਦ ਦੇ ਵੀ ਜਿਹੜੇ ਪੁਲਿਸ ਮੁਲਾਜ਼ਮ ਹੈ ਕਿ ਜਾਂ ਸਿਕਿਉਰਿਟੀ ਗਾਰਡ, ਇਹਨਾਂ ਦਾ ਮੁਲਾਜ਼ਾ ਕਰਾਇਆ ਜਾਵੇ, ਪਰ ਪੁਲਿਸ ਕੋਈ ਸੁਣਦੀ ਨਹੀਂ, ਪੁਲਿਸ ਮੁਲਾਜ਼ਾ ਨਹੀਂ ਕਰਵਾਉਂਦੀ।
ਮਿਲੇ ਤੁਸੀਂ ਅਧਿਕਾਰੀਆਂ ਨੂੰ ਮਿਲੇ?
ਹਾਂ ਮਿਲੇ, ਉਹ 48 ਘੰਟੇ ਦਾ ਵੇਟ ਕਰਦੇ ਵੀ 48 ਘੰਟੇ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਨਸ਼ਾ ਉਤਰ ਜੂਗਾ, ਫਿਰ ਅਸੀਂ ਮੁਲਾਜ਼ਾ ਕਰਾ ਦਾਂਗੇ। ਮੁਲਾਜ਼ੇ 'ਚ ਕੁਛ ਆਉਣਾ ਨਹੀਂਗਾ। ਕੱਲ ਅਸੀਂ ਰਾਤ ਨੂੰ 4:30 ਵਜੇ ਗਏ ਆਂਗੇ, ਇੱਥੇ ਬੈਠੇ ਬੈਠੇ ਅੱਜ ਫੇਰ ਆ ਗਏ ਆ। ਇੰਚਾਰਜ ਸਾਹਿਬ ਨੂੰ ਮਿਲੇ, ਇੰਚਾਰਜ ਸਾਹਿਬ ਨਹੀਂ ਮਿਲਿਆ, ਹੋਰ ਨਹੀਂ ਕੋਈ ਮਿਲਿਆ ਹੈ, ਉਹ ਨਹੀਂ ਮਿਲੇ ਬੰਦੇ। ਉਹ ਹੁਣ ਆਇਆ ਸੀਗਾ, ਕਹਿੰਦਾ ਜੀ, ਕਹਿੰਦਾ ਮੈਂ ਸੌਰੀ ਫੀਲ ਕਰਦਾਗਾ।
ਕਿੰਨੇ ਬੰਦੇ ਜ਼ਖਮੀ ਹੋਏ ਆ ਜਿਹੜਾ ਇਸ ਘਟਨਾ ਦੇ ਵਿੱਚ?
ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਆ ਜੀ ਚਾਰ ਅਸੀਂ ਹੋ ਗਏ, ਚਾਰ ਪੰਜ ਜਣੇ ਹੋਏ ਆ, ਇਹ ਪੰਜ ਜਣੇ ਹੋਏ ਹੈਗੇ। ਇੱਕ ਛੋਟਾ ਬੱਚਾ ਸੀ ਜਿਹੜਾ ਕਿ ਉਹਦਾ ਛੋਟਾ ਭਾਈ ਸੀ, ਨਾਬਾਲਗ, ਉਹਦੀ ਉਮਰ ਸਾਰੀ 15 16 ਸਾਲ ਹੈ।
ਉਹਦਾ ਨਾਬਾਲਗ।
ਉਹਦੇ ਵੀ ਪੰਜ ਸੱਤ ਲਫੜੇ ਮਾਰੇ ਉਹਨੇ, ਦਾਰੂ ਦੇ ਰੱਜੇ ਹੋਏ ਨੇ।
ਕੀ ਮੰਗ ਕਰਨਾ ਚਾਹੋਗੇ ਇਸ ਤਰ੍ਹਾਂ ਜਿਹੜੇ?
ਅਸੀਂ ਤਾਂ ਮੰਗ ਇਹ ਕਹਿੰਦੇ ਹਾਂ ਜੀ ਵੀ ਮੁਲਾਹਜ਼ਾ ਕਰਵਾ ਕੇ ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਚਾਹੇ ਉਹ ਸਿਕਿਉਰਿਟੀ ਗਾਰਡ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਕੁਝ ਵੀ ਹੈ, ਦੋਸ਼ੀ ਨੂੰ ਸਜ਼ਾ ਚਾਹੀਦੀ ਹੈ। ਜੇਕਰ ਸਜ਼ਾ ਨਹੀਂ ਮਿਲੂਗੀ ਤਾਂ ਅਸੀਂ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨਾ ਲਾਵਾਂਗੇ। 48 ਘੰਟਿਆਂ ਦਾ ਅਸੀਂ ਵੇਟ ਨਹੀਂ ਕਰ ਸਕਦੇ।